ਹਾਂਜੀ ਬਾਈ ਜੀ, ਮੈਂ Rimpa Kanakwalia ਤੁਹਾਡੇ ਸਾਹਮਣੇ ਆ ਇੱਕ ਗਾਂ ਖੜ੍ਹੀ ਹੈ, ਦੇਸੀ, ਪਿਓਰ ਦੇਸੀ ਨਸਲ ਦੀ ਗਾਂ ਹੈ। ਸਿੰਗ ਨੇ ਪਰ ਗਾਂ ਦੇ ਥੋੜ੍ਹੇ ਥੋੜ੍ਹੇ, ਪਰ ਮਿਲਦੀ ਠੰਡੀ ਹੈ, ਨਿਆਣਾ ਪਾ ਕੇ ਮਿਲਦੀ ਹੈ। ਗਾਂ ਦੇ ਥਣ ਦੇਖ ਲਓ, ਕੱਲਾ ਕੱਲਾ ਥਣ ਹੈ। ਮਗਰ ਹੈਗੀ ਹੈ ਵੱਛੀ, ਰਾਠੀ ਵੱਛੀ ਹੈ ਪਿੱਛੇ। ਆਡਰ ਦੀ ਕੁਆਲਿਟੀ ਦੇਖੋ ਗਾਂ ਦੀ ਕਿੰਨੀ ਚੰਗੀ ਹੈ, ਪਰ ਗਾਂ ਦੇਸੀ ਹੈ ਅਤੇ ਨਾਲ ਸਿੰਗ ਨੇ ਥੋੜ੍ਹੇ ਥੋੜ੍ਹੇ। ਚੰਗੀ ਬਹੁਤ ਹੈ ਗਾਂ, ਠੰਡੀ ਸੀਲ। ਦੁੱਧ ਹੈਗਾ ਬਾਈ ਜੀ ਦਸ ਗਿਆਰਾਂ ਕਿੱਲੋ ਹੁਣ, ਖੁੱਲ੍ਹਾ ਦਸ ਗਿਆਰਾਂ ਕਿੱਲੋ ਵੱਛੀ ਨੂੰ ਛੱਡ ਕੇ। ਬਾਕੀ ਗਾਂ ਨੇ ਹੁਣ ਪੰਜ ਦਿਨਾਂ ਦੀ ਸਿਰਫ ਸੂਈ ਹੈ ਅਤੇ ਗਾਂ ਨੇ ਦੁੱਧ ਵਧਣਾ ਅਤੇ ਵੀਰ ਜੀ ਵਿਕਾਊ ਹੈ। ਅਤੇ ਜੇ ਕਿਸੇ ਵੀ ਵੀਰ ਨੇ ਗਾਂ ਲੈਣੀ ਹੋਵੇ ਤਾਂ ਉੱਤੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਗਾਂ ਦੀ ਆਡਰ ਦੀ ਕੁਆਲਿਟੀ ਦੇਖ ਲਓ, ਥਣ ਦੇਖ ਲਓ ਵੀ ਕਿੰਨਾ ਵਧੀਆ ਲੱਗਿਆ ਹੋਇਆ। ਗਾਂ ਦੇ ਸਿੰਗ ਨੇ ਪਰ ਥੋੜ੍ਹੇ ਥੋੜ੍ਹੇ ਸਿੰਗ ਜ਼ਰੂਰ ਨੇ, ਕੁਛ ਵੀ ਨਹੀਂ ਕਹਿੰਦੀ, ਸੀਲ ਬਹੁਤ ਹੈ ਗਾਂ, ਜਿਹੜਾ ਮਰਜ਼ੀ ਚੋਈ ਜਾਵੇ, ਕੋਈ ਚੱਕਰ ਨਹੀਂ। ਮਗਰ ਵੱਛੀ ਹੈ ਰਾਠੀ, ਆਹ ਖੜ੍ਹੀ ਹੈ ਵੱਛੀ ਵੀ ਨਾਲ ਹੀ। ਗਾਂ ਦੇ ਨੇ ਦੁੱਧ ਹੁਣ ਬਾਰਾਂ ਤੇਰਾਂ ਲੀਟਰ ਕਰਦੇ ਨੇ, ਦੇਸੀ ਗਾਂ ਹੈ ਵੀਰ ਜੀ। ਆਡਰ ਦੀ ਕੁਆਲਿਟੀ ਬਹੁਤ ਚੰਗੀ ਹੈ ਗਾਂ ਦੀ। ਅਤੇ ਇਹ ਗਾਂ ਕਣਕਵਾਲ ਭੰਗੂਆਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਦੇ ਵਿੱਚ ਖੜ੍ਹੀ ਹੈ। ਕਿਸੇ ਵੀ ਬਾਈ ਨੂੰ ਇਸ ਗਾਂ ਬਾਰੇ ਕੋਈ ਵਿਚਾਰ ਬਣਦਾ, ਲੈਣੀ ਹੋਵੇ ਤਾਂ ਉੱਤੇ ਦਿੱਤੇ ਨੰਬਰਾਂ 'ਤੇ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਗਾਂ ਦਾ ਬਾਈ ਜੀ ਮੁੱਲ ਲੈਣ ਦੇਣ ਚਾਲੀ ਹਜ਼ਾਰ ਹੈ। ਜੇ ਕਿਸੇ ਵੀ ਵੀਰ ਨੂੰ ਇਹ ਗਾਂ ਚੰਗੀ ਲੱਗਦੀ ਹੈ, ਲੈਣੀ ਹੋਵੇ, ਬਾਰਾਂ ਬਾਰਾਂ ਕਿੱਲੋ ਦੁੱਧ ਹੈ ਹੁਣ, ਮਗਰ ਵੱਛੀ ਹੈ, ਸਿੰਗ ਜ਼ਰੂਰ ਨੇ ਪਰ ਨਿਆਣਾ ਪਾ ਕੇ ਬਿਲਕੁਲ ਹੀ ਠੰਡੀ ਸੀਲ ਸਾਊ ਸੁਭਾਅ ਦੀ ਇਹ ਗਾਂ ਹੈ ਵੀਰ ਜੀ। ਧੰਨਵਾਦ ਬਾਈ ਜੀ, ਮਿਹਰਬਾਨੀ।